ਤੁਹਾਨੂੰ ਤਿੰਨ ਟਰੈਕਟਰ ਦੇਣੇ ਆ ਆਪਾਂ, ਜਿਵੇਂ ਕਹਿੰਦੇ ਨੇ ਵੀ ਤੋਲ ਕੇ ਲੈ ਜਾਓ, ਤੋਲਣ ਵਾਲੇ ਰੇਟ ਤੇ ਹੀ ਦੇਣੇ ਆ ਤਿੰਨੇ। ਕਿਉਂ ਵੀ ਗੱਲ ਸਹੀ ਹੈ ਨਾ?
ਜਮਾ ਸਹੀ ਹੈ। ਹੋਰ ਢਿੱਲੋਂ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਭਰਾ, ਆਪਦੇ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ ਹੂੰ ਜੀ।
ਢਿੱਲੋਂ ਤਿੰਨੇ ਟਰੈਕਟਰ ਨਾ ਵਿਰਾਸਤੀ ਵੀ ਹੈ, ਕੱਲੇ ਕਬਾੜ ਦੇ ਬਹਾਨਾ ਕਾ ਵਿਰਾਸਤੀ ਟਰੈਕਟਰ ਹੈ ਇਹ।
ਹੂੰ ਬਿਲਕੁਲ ਬਾਈ। ਹੂੰ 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 ਅੱਛਾ।
ਛੱਤੀ ਦਸ ਜਿਹੜੇ ਸਮੇਂ 'ਚ ਆਇਆ ਸੀਗਾ, ਬਲੈਕ ਤੇ ਮਿਲਦਾ ਹੁੰਦਾ ਸੀ। ਜਿਹੜਾ ਆਹ ਹੈਗਾ ਤਿੰਨ ਸੌ ਚਾਲੀ, ਇਹਨੂੰ ਜਿਹੜੇ ਪੁਰਾਣੇ ਬੰਦੇ ਆ ਉਹ ਜਾਣਦੇ, ਇਹਨੂੰ ਫੋਰਡ ਦੇ ਇੰਜਨ ਵਾਲਾ ਹੀ ਕਹਿੰਦੇ ਆ।
ਹੂੰ ਬਹੁਤ ਤਗੜਾ ਹੁੰਦਾ।
ਫੋਰਡ ਨਾਲੋਂ ਵੀ ਤਕੜਾ ਜੀ, ਫੋਰਡ ਸਭ ਤੋਂ ਤਕੜਾ ਮੰਨਿਆ ਜਾਂਦਾ, ਉਹਨਾਂ ਦਾ ਹਾਰਸ ਪਾਵਰਾਂ ਦਾ ਘੱਟ ਪਤਾ ਹੁੰਦਾ ਸੀਗਾ, ਤੇ ਇਹ ਕਹਿੰਦੇ ਸੀ ਫੋਰਡ ਦੇ ਬਰਾਬਰ ਦਾ, ਕਿਉਂਕਿ ਫੋਰਡ ਨੂੰ ਸਭ ਤੋਂ ਤਕੜਾ ਮੰਨਿਆ ਜਾਂਦਾ।
ਹੂੰ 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 ਹੂੰ
ਤੇ ਆਹ ਹੁੰਦਾ ਸੀ ਖੇਤਾਂ ਦਾ ਰਾਜਾ, ਠੀਕ ਹੈ। ਇਹਨੂੰ ਵਿਰਾਸਤੀ ਤਾਂ ਕਹਿੰਦੇ ਆ ਵੀ ਇਹਦੇ ਨਾਲ ਦੇ ਇਹਦੇ ਨਾਲ ਦੇ ਮਾਡਲ ਜਿਹੜੇ ਮੇਰੇ ਹਿਸਾਬ ਨਾਲ ਕਬਾੜ 'ਚ ਵੀ ਮੁੱਕ ਗਏ।
ਹੂੰ ਹੂੰ ਇਹ ਤਾਂ ਫਿਰ ਪਹਿਲੇ ਕਰਦਾ।
ਪਹਿਲੇ ਘਰ ਦਾ ਟਰੈਕਟਰ ਆ, ਨਵਾਂ ਕਢਾਇਆ ਤੇਰੇ ਪਿੰਡੋਂ ਟਰੈਕਟਰ, ਤੇ ਟਾਇਰ ਵੀ ਇਹਦੇ ਪਏ ਆ ਪੋਲੋ ਦੇ ਤੇਰਾਂ ਵਰਗੇ ਆ, ਬਾਰਾਂ ਚਾਰ ਅਠਾਈ ਦੇ ਟਾਇਰ ਢਿੱਲੋਂ ਇਹਦੇ ਸੱਠ ਪੈਸੇ ਪਏ ਆ।
ਹੂੰ ਸੱਠ ਪੈਸੇ ਪਏ ਆ ਹਨਾ।
ਸੈਲਫ ਇਹਨਾਂ ਦੇ ਆਉਂਦਾ ਨਹੀਂ ਹੁੰਦਾ, ਸਾਦੀ ਲਿਫਟ ਹੈ, ਠੀਕ ਹੈ।
ਹੂੰ ਹੂੰ
ਇਹਦਾ ਡੈਮੋ ਪੀਸ ਹੈ, ਕੱਲਾ ਰੰਗ ਹੀ ਖਰਾਬ ਹੋਇਆ, ਉਨਾਨਵੇਂ ਮਾਡਲ ਹੈ, ਪਰ ਡੈਂਟ ਫੈਂਟ ਕਿਤੇ ਭੂਰੇ ਹੀ ਹੈ ਨਹੀਂ।
ਹੂੰ ਬਾਕੀ ਆ ਚੀਜ਼ ਦੇਖੀ ਨਹੀਂ, ਇੱਥੇ ਖੜ ਖੜ ਕੇ ਗਲ ਜਾਂਦਾ ਹੁੰਦਾ ਟਰੈਕਟਰ।
ਹਾਂ, ਨਹੀਂ ਨਹੀਂ, ਇਹ ਤਾਂ ਬਾਹਲੀ ਸੰਭਾਲ ਚ ਹੈ, ਕੋਈ ਬੰਦੇ ਦੀ ਮਜਬੂਰੀ ਬਣ ਗਈ ਵੇਚਣਾ, ਇਹ ਚੀਜ਼ਾਂ ਵੇਚਣ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਘਰ ਦਾ ਜੀ ਹੈ, ਛੱਤੀ ਸਾਲ ਹੋ ਗਏ ਸੈਂਤੀ ਆਏ ਨੂੰ, ਕੋਈ ਛੋਟੀ ਗੱਲ ਨਹੀਂ।
ਹੂੰ ਹਾਂ ਹੂੰ ਘਰੇ, ਸਹੀ ਗੱਲ ਹੈ।
ਤੇ ਐਵੇਂ ਤਾਂ ਨਹੀਂ ਬੰਦਾ ਐਡੇ ਮਹਿੰਗੇ ਟਾਇਰ ਪਾਉਂਦਾ ਯਾਰ, ਅੱਜ ਕੱਲ੍ਹ ਆਸ਼ੇ ਦੇ ਪੋਲੋ ਕ੍ਰਿਸ਼ਕ ਪ੍ਰੀਮੀਅਮ ਦੇ ਕਿਹੜਾ ਪਾ ਦੂ ਪੈਂਤੀ ਛੱਤੀ ਹਜ਼ਾਰ ਦੀ ਜੋੜੀ, ਠੀਕ ਹੈ।
ਹੂੰ
ਆਹ ਆ ਗਈ ਇਹਦੇ ਸਿਸਟਮ, ਇਹਦੀ ਲਿਫਟ ਆਹੀ ਹੁੰਦੀ ਸੀਗੀ ਵੀ ਜਿੱਥੇ ਜੇ ਬਾਹਣਾ ਜਿਵੇਂ ਇੰਨੇ ਕਿ ਡੂੰਘਾਈ ਚ ਹਲ ਜਾਣੇ ਆ, ਇੱਥੇ ਜੇ ਇੱਥੇ ਇੰਨਾ ਕਰਤਾ, ਇਦੋਂ ਥੱਲੇ ਲਿਫਟ ਨਹੀਂ ਜਾਣੀ, ਉਦੋਂ ਬਾਅਦ ਉਹ ਲੀਵਰ ਤੋਂ ਕੰਮ ਕਰੀ ਜੇ, ਉਹ ਇੱਕੋ ਹੀ ਥਾਂ ਨਾਲ, ਉਦੋਂ ਬਾਅਦ ਡੂੰਘੀ ਉਦੋਂ ਥੱਲੇ ਨਹੀਂ ਜਾਣੀ ਸੀਗੀ, ਠੀਕ ਹੈ।
ਹੂੰ ਅੱਛਾ। ਹੂੰ ਹੂੰ ਹੂੰ
ਸਮਾਨ ਵੀ ਸਾਰਾ ਲਿੰਕਾਂ ਲੁੰਕਾਂ ਯਾਰ ਸਾਰਾ ਕੁਝ ਟਰੈਕਟਰ ਦੇ ਨਾਲ ਪੂਰਾ ਸਾਫ਼ ਟਰੈਕਟਰ ਹੈ ਤੇ ਸਾਰਾ ਸਮਾਨ ਨਾਲ ਹੈ।
ਸਾਫ ਪਈਆਂ ਲਿੰਕਾਂ ਲੋਂਕਾ Kulveer ਹਨਾ। ਹੂੰ
ਆ ਸ਼ੀਟਾਂ ਵਾਲੇ ਯਾਰ ਆਹ ਆ ਵੀ ਨਹੀਂ ਗਲੀਆਂ, ਪਾਈਪਾਂ ਪੂਪਾਂ ਨਹੀਂ, ਆਮ ਆ ਵਿੰਗੀਆਂ ਹੋ ਜਾਂਦੀਆਂ ਹੁੰਦੀਆਂ।
ਸਹੀ ਗੱਲ ਹੈ।
ਪੂਰਾ ਵਧੀਆ ਟਰੈਕਟਰ ਹੈ, ਡੈਮੋ ਪੀਸ ਹੈ, ਚਲੋ ਬੰਦੇ ਦੀ ਮਜਬੂਰੀ ਹੈ ਮਿੱਤਰੋ, ਜਿਹਨੂੰ ਕੋਈ ਇਹਨਾਂ ਵਿਰਾਸਤੀ ਚੀਜ਼ਾਂ ਨਾਲ ਮੋਹ ਹੈ, ਠੀਕ ਆ।
ਹੂੰ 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 ਮਿਲੀ ਜਾਂਦੇ ਆ, ਨਹੀਂ ਮਿਲਦਾ ਸਾਦੀ ਲੈ ਮਿਲਦਾ ਹੀ ਨਹੀਂ,
ਆਸ਼ੇ ਹੁਣ ਨਵੇਂ ਮਿਲੀ ਜਾਂਦੇ ਆ, ਪਰ ਆਹ ਨਹੀਂ ਮਿਲਦਾ, ਸਾਦੀ ਲਿਫਟ ਵਾਲਾ ਮਿਲਦਾ ਹੀ ਨਹੀਂ। ਉਨਾਨਵੇਂ ਮਾਡਲ ਮੇਰੇ ਹਿਸਾਬ ਨਾਲ ਦੋ ਹਜ਼ਾਰ ਮਾਡਲ ਤੋਂ ਥੱਲੇ ਖਤਮ ਹੀ ਹੋ ਗਏ, ਠੀਕ ਹੈ।
ਖਤਮ ਹੀ ਹੋ ਗਈ।
ਸਾਫ਼ ਕਿੰਨਾ ਪਿਆ, ਤਿਆਰ ਕਰਾਉਣਾ ਹੈ, ਪੋਰਚ ਚਲਾਉਣਾ ਹੈ ਯਾਰ, ਡੈਮੋ ਪੀਸ ਫੁੱਲ ਪਚਾਨਵੇਂ ਹਜ਼ਾਰ ਰੁਪਇਆ ਕੀਮਤ ਹੈ, ਲਾਸਟ ਰੇਟ ਦਾ ਅਠੱਤਰ ਹਜ਼ਾਰ ਦਾ ਦੇ ਅਠੱਤਰ ਹਜ਼ਾਰ ਦਾ ਲਾਸਟ ਰੇਟ ਹੈ, ਇਹ ਚ ਸੌ ਪੰਜਾਹ ਦਾ ਮਾਨਤਾਨ ਹੋ ਜੂ।
ਹੂੰ ਹੂੰ ਅਠੱਤਰ ਹਜ਼ਾਰ ਦਾ ਹੂੰ ਸੌ ਪੰਜਾਹ ਦਾ ਮੰਨਦਾ।
ਤੇ ਮਿੱਤਰੋ ਜਿਹੜੇ ਬੰਦੇ ਨੇ ਕੋਈ ਪੁਰਾਣੀਆਂ ਚੀਜ਼ਾਂ ਸਾਂਭਣ ਦਾ ਸ਼ੌਕੀਨ ਆ ਨਾ, ਤੇ ਲੈ ਜਾਓ, ਤੇ ਬਾਕੀ ਕੰਮ ਦਿਓ, ਕੰਮ ਐ ਦੂ।
ਹੂੰ
ਹੁਣ ਝੋਨੇ ਦਾ ਸੀਜ਼ਨ ਹੈ, ਜਿਹੜੇ ਬੰਦੇ ਨੇ ਸੌ ਪੰਜਾਹ ਕਿੱਲੇ ਝੋਨਾ ਲਾਉਣਾ, ਡੇਲੀ ਬੰਦੇ ਲੈ ਕੇ ਆਉਣੇ ਆ, ਫੱਕ ਛੱਡ ਕੇ ਆਉਣੀ ਆ, ਲੈ ਕੇ ਆਉਣੀ, ਇੱਕ ਜਗ੍ਹਾ ਤੇ ਪਨੀਰੀ ਲੱਗਦੀ ਹੈ ਤੇ ਕਿੰਨੇ ਖੇਤਾਂ 'ਚ ਜਾਣਾ ਹੁੰਦਾ, ਤੇ ਉਹਦੇ ਵਾਸਤੇ ਬੈਸਟ ਹੈ।
ਹੂੰ
ਟੈਂਕੀ ਤੇਲ ਦੀ ਭਰ ਕੇ ਤੇ ਸਾਰਾ ਸੀਜ਼ਨ ਟੌਰ ਨਾਲ ਲੰਘ ਜੂਗਾ, ਅਗਲੇ ਸਾਲ ਤੇ ਇੱਕ ਕੰਮ ਦੇ ਚੱਲੂਗਾ।
ਅਗਲੇ ਸਾਲ ਫੇਰ ਅਗਲੇ ਸਾਲ ਫੇਰ ਭਰ ਲਿਓ, ਕੰਮ ਦੇ ਚਲੋ ਨਾ।
ਤੇ ਉਦੋਂ ਅੱਗੇ ਹੈਗਾ ਫੋਰਡ ਦੇ ਇੰਜਨ ਵਾਲਾ ਤਿੰਨ ਸੌ ਚਾਲੀ, ਠੀਕ ਹੈ।
ਤਿੰਨ ਸੌ ਚਾਲੀ। ਹੂੰ
ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਵਧੀਆ ਟਾਇਰ ਹੈ ਤੇ ਬਾਡੀ ਲਾਈਨ ਦਾ ਚੰਗਾ, ਸ਼ੋਅ ਤੇ ਹਲਕੀ ਫੁਲਕੀ ਟੱਚਿੰਗ ਹੈਗੀ ਹੈ, ਪਰ ਟਰੈਕਟਰ ਸਾਫ਼ ਹੈ ਯਾਰ, ਕੰਮ ਦੇਊਗਾ।
ਹੂੰ ਅੱਛਾ। ਹੂੰ ਇਹ ਗੱਲ ਹੈਗੀ ਹੈ।
ਜਦੋਂ ਇਹਨਾਂ ਨਾ ਜਦੋਂ ਆ ਸਤਾਨਵੇਂ ਹੈ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਦੇ ਵਿੱਚ ਜਿਹਦੇ ਘਰੇ ਆਹ ਟਰੈਕਟਰ ਹੁੰਦਾ ਸੀਗਾ, ਤਕੜਾ ਮੰਨਿਆ ਜਾਂਦਾ
ਹੂੰ ਅਸੀਂ ਇਕਾਨਵੇਂ ਚ ਲੈਤਾ ਸੀ ਤਿੰਨ ਸੌ ਪੈਂਤੀ ਨਹੀਂ ਮਰੂਤੀ ਦਾ ਚਿੱਟਾ, ਇਕਾਨਵੇਂ ਚ, ਉਦੋਂ ਇੱਕ ਲੱਖ ਚੁਰੰਜਾ ਹਜ਼ਾਰ ਦਾ ਆਇਆ ਸੀ ਉਦੋਂ।
ਠੀਕ ਹੈ।
ਹਾਂ, ਚਲਾਇਆ ਸੀ ਚੰਗਾ।
ਵੀ ਜਿਹਦੇ ਕਰਿਆ ਜਿਵੇਂ ਅੱਜ ਕਹਿੰਦੇ ਨਾ ਵੀ ਯਾਰ ਉਹ ਖੜਾਗਾ ਪਚੱਤਰ ਸੌ ਖੜਾ ਜਾਂ ਵੀ ਛਪੰਜਾ ਦੀ ਖੜਾ, ਉਹਨਾਂ ਸਮਿਆਂ ਦੇ ਵਿੱਚ ਆ ਉਦੋਂ ਆ ਹੁੰਦਾ ਸੀਗਾ।
ਹਾਂ, ਹੂੰ ਹੂੰ ਹੂੰ
ਠੀਕ ਹੈ, ਵੀ ਤਿੰਨ ਸੌ ਚਾਲੀ ਬਹੁਤ ਵੱਡੀ ਗੱਲ ਹੁੰਦੀ ਸੀ। ਫੋਰਡ ਦੇ ਇੰਜਨ ਵਾਲਾ ਬਹੁਤ ਹੀ ਜ਼ਿਆਦਾ ਜ਼ੋਰ ਮਾਰਦਾ। ਤੇ ਜਿਹੜੀ ਇਹਦੀ ਇਹਦੀ ਖੂਬੀ ਹੈ ਨਾ, ਜਿਹੜੇ ਵੀਰਾਂ ਨੂੰ ਇਹਦੇ ਪਤਾ ਹੈ, ਕੰਟਰੋਲ ਇਹਦਾ ਲਿੰਕਾਂ 'ਚ ਹੁੰਦਾ ਹੈਗਾ ਢਿੱਲੋਂ।
ਹੂੰ ਅੱਛਾ।
ਹੂੰ ਜੇ ਨਾ ਇਹ ਕਈ ਵੀਰ ਕਮੈਂਟ ਵੀ ਕਰਨਗੇ ਵੀ ਯਾਰ ਗੱਲਾਂ ਵੱਧ ਸੁਣਾਉਣੇ ਹੋ, ਆਮ ਡੰਡਿਆ ਇੱਥੇ ਹੁੰਦਾ ਨਾ, ਇੱਥੇ ਹਰੇਕ ਟਰੈਕਟਰ ਦੇ ਕੰਟਰੋਲ ਇੱਥੇ ਹੁੰਦਾ, ਇਹਦਾ ਇੱਥੇ ਆ।
ਹੂੰ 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 ਅੱਛਾ
ਸੁਹਾਗੇ ਦੇ ਵਿੱਚ ਵੀ ਇਹ ਕੰਟਰੋਲ ਕਰੂਗਾ।
ਅੱਛਾ।
ਹਾਂ, ਜਦੋਂ ਵੱਧ ਲੱਗ ਗਿਆ ਸੁਹਾਗਾ, ਉਹ ਜਿਹੜੀਆਂ ਉਹ ਕਿੱਲੀਆਂ ਨਾ, ਆਹ ਇੱਥੇ ਕੰਟਰੋਲ ਆ ਇਹਦੇ।
ਹੂੰ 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 ਅੱਛਾ ਜੀ।
ਹਾਂਜੀ, ਇਹ ਤਾਂ ਹੀ ਤਾਂ ਲਿਫਟ ਦੇ ਵਿੱਚ ਇੱਕ ਨੰਬਰ ਮੰਨਿਆ ਜਾਂਦਾ ਸੀ। ਅਣਜਾਣ ਤੋਂ ਅਣਜਾਣ ਬੰਦਾ ਬਹਿ ਜੇ ਚਲਾਉਣ, ਇਹ ਖੜਦਾ ਨਹੀਂ ਟਰੈਕਟਰ, ਉਹਦੇ ਲਿੰਕਾਂ 'ਚ ਵੀ ਕੰਟਰੋਲ ਹੈ।
ਖੜਦਾ ਨਹੀਂ। ਹੂੰ
ਸੁਹਾਗੇ ਤੇ ਯਾਰ ਕੋਈ ਨਹੀਂ ਕਰਦਾ, ਇਹ ਕਰਦਾ ਸੀਗਾ। ਹੁਣ ਤਾਂ ਫਿਰ ਨਵੇਂ ਫੀਚਰ ਆ ਗਏ ਨਾ, ਤੇ ਬਹੁਤ ਵਧੀਆ ਚੀਜ਼ ਹੈ।
ਅੱਛਾ। ਹੂੰ ਹੂੰ
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਲਾਸਟ ਰੇਟ ਸਵਾ ਲੱਖ ਰੁਪਏ ਇਹਦਾ, ਸਵਾ ਲੱਖ ਹੀ ਇਹਦਾ ਰੇਟ।
ਅੱਛਾ। ਸਵਾ ਲੱਖ ਚ ਹੋ ਜੂ। ਹੂੰ ਮਾੜਾ ਨਹੀਂ।
ਤੇ ਮਾੜਾ ਨਹੀਂਗਾ ਕੰਮ ਲੈ ਕੇ ਜਰਾ ਆਇਆ।
ਹੂੰ
ਜਿਹੜੇ ਬੰਦੇ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਹੈ ਵੱਡਾ, ਕੱਦੂ ਵਾਲਾ ਕਹਿੰਦਾ ਯਾਰ ਕੱਦੂ 'ਚ ਟਰੈਕਟਰ ਖਰਾਬ ਹੁੰਦਾ, ਜਿਹਨੂੰ ਮਰਜ਼ੀ ਫੜਾ ਦੇ, ਇੰਨੇ ਰੁਪਈਆਂ ਦਾ ਕੱਦੂ ਕਰਕੇ ਵੀ ਠੀਕ ਹੈ, ਟੈਂਕੀ ਨਾਲ ਇਹ ਕਰ ਦੂ, ਵੱਧ ਖਾ ਜੂ ਭੋਰਾ।
ਹੂੰ ਹੂੰ ਦੱਬੀ ਫਿਰ। ਹਾਂ, ਕਰ ਦੂਗਾ, ਸਹੀ ਗੱਲ ਹੈ। ਤੇ ਕਦੋਂ ਮਰਜ਼ੀ ਵੇਚ ਦਿਓ ਇੰਨੇ ਦਾ।
ਉਦੋਂ ਬਾਅਦ ਫੇਰ ਆ ਗਿਆ ਕਹਿੰਦੇ ਫੋੜ, ਫੋੜ ਦੀ ਤਾਂ ਕੋਈ ਫਿਰ ਹੈ ਹੀ ਨਹੀਂ, ਇਹਦਾ ਖੰਗੂ ਕੀਮਤੀ ਹੈ ਨਹੀਂ ਤੇ ਰੀਸ ਵੀ ਨਹੀਂ ਕਰ ਸਕਦਾ।
ਹੂੰ ਹੋਰ ਸਹੀ ਗੱਲ ਹੈ, ਰੀਸ ਵੀ ਨਹੀਂ ਕਰ।
ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਠੀਕ ਹੈ, ਬਾਨਵੇਂ ਮਾਡਲ ਹੈ, ਵਧੀਆ ਚੰਗਾ ਟਰੈਕਟਰ ਹੈ,
ਹੂੰ ਅੱਛਾ।
ਬਹੁਤ ਵਧੀਆ ਹੈ।
ਹੂੰ
ਮੰਨ ਲਓ ਵੀ ਇਹਨਾਂ ਟਰੈਕਟਰਾਂ ਦੇ ਵਿੱਚੋਂ ਗੱਲ ਆ ਜਾਂਦੀ ਨਾ ਜੋ ਰੰਗ ਰੂਪ ਦੀ, ਉਦੋਂ ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ।
ਹਾਂ
ਦਸ ਮਾਡਲ ਤੋਂ ਥੱਲੇ ਯਾਰ ਰੰਗ ਰੂਪ ਮਾਇਨੇ ਨਹੀਂ ਰੱਖਦਾ ਅੱਜ ਦੇ ਸਮੇਂ, ਠੀਕ ਹੈ।
ਹੂੰ ਨਹੀਂ ਰੱਖਦਾ।
ਚੀਜ਼ ਦੀ ਸਫਾਈ ਦੇਖੋ, ਆ ਟਾਇਰ ਆਰਾਮ ਟੁੱਟ ਜਾਂਦੀਆਂ, ਠੀਕ ਹੈ।
ਹੂੰ ਹੂੰ
ਥੱਲਿਓਂ ਬਾਡੀ ਲੈਣ ਦਾ ਸਵੇਰ ਦਾ ਟਰੈਕਟਰ ਖੜਾ ਯਾਰ, ਕਿਤੇ ਛਿੱਟਾ ਸਿੱਟਿਆ ਪੂਰਾ ਨੇ।
ਨਹੀਂ ਸੱਟਿਆ ਵੀਰੇ,
ਪਹਿਲਾਂ ਵਾਲੇ ਬੰਦੇ ਕੀ ਕਹਿੰਦੇ ਹੁੰਦੇ ਸੀ ਵੀ ਸੁੱਕਾ ਹੈ, ਸੁੱਕਾ ਮਾਰਨ ਵੀ ਚੰਗਾ ਹੈ, ਜੇ ਲੀਕੇਜ ਹੋਊਗੀ ਤਾਂ ਉਹ 'ਚ ਕਮੀ ਹੋਊਗੀ।
ਸੁੱਕਾ ਹੈ, ਚੰਗਾ ਹੈ।
ਵਧੀਆ ਟਰੈਕਟਰ ਹੈ, ਫੁੱਲ ਚੰਗਾ ਹੈ, ਇੱਕ ਲੱਖ ਸੱਤਰ ਟਾਇਰਾਂ ਟੂਰਾਂ ਬੰਨੇ ਉਹ ਵੀ ਚੰਗਾ, ਕੰਮ ਦੇਊਗਾ।
ਟੈਰਾ ਟੂਰ ਵਾਲੇ ਪਾਸੇ ਵੀ ਬੰਬ ਹੀ ਵੱਟ ਰੱਖਿਆ ਹਨਾ, ਹਨਾ।
ਹਾਂ, ਡੰਡਾ ਫੱਟੀ ਛਤਰੀ ਆ ਯਾਰ ਉਰੇ ਆ ਪਿੱਛੇ ਦਾ, ਇਹ ਚੰਗੇ ਘਰ ਦਾ ਟਰੈਕਟਰ ਆ।
ਹੂੰ
ਵੇਖ ਮਗਰ ਜੱਕ ਵੀ ਲਾਏ।
ਹੂੰ ਸਹੀ ਗੱਲ ਹੈ।
ਇਹ ਇਹ ਗੱਲਾਂ ਐ ਮਾਇਨੇ ਰੱਖਦੀਆਂ, ਪਰ ਇਹ ਚੀਜ਼ਾਂ ਮਤਲਬ ਇਹ ਸ਼ੌਂਕ ਦਾ ਮੁੱਲ ਹੈ, ਸ਼ੌਂਕੀ ਬੰਦੇ ਦੇ ਕੰਮ ਹੈ।
ਹੂੰ
ਹੁੱਕ ਹੱਕ ਪੂਰੀ ਚੰਗੀ ਹੈ, ਕਿੱਲੀ ਕੁੱਲੀ ਨੂੰ ਫਿਕਸ ਜਗ੍ਹਾ ਵਧੀਆ ਕੀਤੀ ਹੈ।
ਐਂ ਕੀਤਾ ਪੂਰਾ ਬੰਦੋਬਸਤ ਪੂਰਾ ਕੀਤਾ ਹੋਇਆ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਤੇ ਡੂਢ ਕੁ ਲੱਖ ਰੁਪਏ ਦਾ ਟਰੈਕਟਰ ਇਹ ਦੇਣ ਦਾ ਇਰਾਦਾ ਹੈ, ਤੇ ਬਾਕੀ ਮੌਕੇ ਤੇ ਜਿਵੇਂ ਹੋਇਆ ਕਰ ਲਾਂਗੇ, ਠੀਕ ਹੈ।
ਅੱਛਾ। ਹੂੰ ਕਰ ਲਾਂਗੇ ਹਨਾ। ਹੂੰ ਤੇ ਆਪਣੇ ਹੋ ਗਏ ਫਤਿਹ ਤਿੰਨੇ ਨਿੱਕੇ।
ਇਹ ਇਹ ਤਿੰਨ ਆਪਣੇ ਇਹਦੇ ਚ ਫਤਿਹ ਹੋ ਗਏ।
ਹੂੰ
ਵੀਡੀਓ ਚੰਗੀ ਲੱਗੇ ਕਮੈਂਟ ਕਰਕੇ ਦੱਸਿਓ, ਜੇ ਵਧੀਆ ਲੱਗੇ ਨਾ ਤੇ ਸ਼ੇਅਰ ਵੀ ਕਰ ਦਿਓ, ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਜਾਂ ਹੋਰ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਵੱਧ ਤੋਂ ਵੱਧ ਪਹੁੰਚ ਸਕਣ ਤੇ ਕਿਸੇ ਦਾ ਫਾਇਦਾ ਹੋਵੇ।
ਧੰਨਵਾਦ।
ਧੰਨਵਾਦ।